ਦਾਰੂ ਹੈ ਇਹ।
ਫੇਰ ਕੀ ਆ, ਕੀ ਆ, ਦਾਰੂ ਹੀ ਆ, ਦਾਰੂ ਹੀ ਆ, ਪੀਣੀ ਆ, ਪੀਣੀ ਆ। ਬਾਬਾ ਫਿਰ ਭੱਜ ਤਾਂ ਲਏਗਾ ਤੂੰ ਕਿਤੇ?
ਭੱਜਣ ਲੱਗਿਆ ਤਾਂ ਮੈਂ ਵੇਖਾ ਬੂਟ ਵੀ ਤਾਂਹੀਓ ਪਾ ਕੇ ਲਿਆਇਆ, ਪਹਿਲਾਂ ਤੰਗ ਹੋਏ ਹੁੰਦੇ ਆਪਣੇ ਮਗਰ ਪੈ ਗਏ, ਮੇਰੀ ਢੂਈ ਹੱਲ ਜਾਣੀ ਸੀਗੀ।
ਦੇਖੀ ਕਿਤੇ ਫੜਵਾ ਨਾ ਦੇਈਂ ਕਿਸੇ ਤੋਂ।
ਨਹੀਂ ਨਹੀਂ,
ਆਪਾਂ ਲੋਕਾਂ ਨੂੰ ਠੱਗ ਕੇ ਲੈ ਕੇ ਜਾਣਾਗਾ ਅੱਜ।
ਠੱਗ ਕੇ ਵੀ ਲੈ ਕੇ ਆਣਾ, ਇੱਕ ਤਾਂ ਅਧੀਏ ਦਾ ਇੰਤਜ਼ਾਮ ਕਰਕੇ ਲੈ ਕੇ ਆਣਾ, ਇੱਕ ਮੁਰਗੇ ਦਾ ਤੇ ਇੱਕ ਆਹ ਵੀ ਭਰ ਕੇ ਲੈ ਕੇ ਜਾਣਾ ਅੱਜ।
ਅੱਜ ਦੇਖੀ ਫਿਰ ਨੌਕਰੀਆਂ ਵੰਡਾਂਗੇ, ਜਹਾਜ਼ਾਂ ਦੀਆਂ ਟਾਕੀਆਂ ਨੂੰ ਹੱਥ ਪਵਾਵਾਂਗੇ ਗੁੱਡੀਆਂ ਦੇ ਆਪਾਂ।
ਅੱਜ ਕਿਸੇ ਨੂੰ ਬਖਸ਼ਣਾ ਨੀ।
ਉਹ ਬਾਬੇ ਆਉਂਦੇ ਆ, ਬਾਬਿਆਂ ਨੂੰ ਫੜਾ ਦੂੰ ਜੇ ਹੁਣ ਕਿਸੇ ਨੇ ਘਤਿੱਤ ਕੀਤੀ ਆ ਮੇਰੇ ਨਾਲ, ਠੀਕ ਆ ਨਾ? ਜੇ ਚੌੜ ਕੀਤੀ ਆ ਮੈਂ ਬਾਬਿਆਂ ਨੂੰ ਫੜਾ ਦੂੰ।
ਹੋਰ ਬੱਚਾ ਤਕੜਾ ਹੈ?
ਬੜੀਆ ਬਾਬਾ, ਤੁਸੀਂ ਦੱਸੋ।
ਕਿਵੇਂ ਆ ਸ਼ੇਰਾ, ਠੀਕ ਆ?
ਸੈੱਟਾਂ ਬਾਬਾ, ਸੈੱਟਾਂ, ਤੁਸੀਂ ਦੱਸੋ।
ਜਾਂ ਹੱਥ ਉੱਤੇ ਦਿਖਾ, ਤੇਰੇ ਲਾਦ ਕੀ ਰੇਖ ਵਿੱਚ ਮੇਖ।
ਲਾ ਦੋ ਇਹ ਲਾ-
ਗਿੱਦੜ ਸਿੰਘੀ ਬਿੰਗ ਤੜਿੰਗੀ।
ਵਿਹਲਾ ਫਿਰਦਾ ਲੱਗਦਾ, ਨੌਕਰੀ ਤੇ ਲਵਾ ਦਈਏ ਤੈਨੂੰ ਜੇ।
ਨੌਕਰੀ ਦੇ ਲਵਾ ਤਾਂ ਬਾਹਲੀ ਸੋਹਣੀ ਗੱਲ ਹੈ।
ਇੱਥੇ ਬੈਠ ਫਿਰ ਬਾਬਾ, ਇਹਨੂੰ ਆਪਾਂ ਦਈਏ ਕੋਈ ਜੜੀ ਬੂਟੀ ਦਈਏ ਦਵਾਈ ਬਣਾ ਕੇ।
ਤੈਨੂੰ ਦੇਵਾਂਗੇ ਗਿੱਦੜ ਸਿੰਘੀ ਬਿੰਗ ਤੜਿੰਗੀ।
ਮੈਨੂੰ ਦੇਖਣ ਦੇ ਬਾਬਾ ਹੱਥ।
ਤੁਸੀਂ ਦੇ ਦਿਓ ਪਰ
ਲੈ ਤੂੰ ਦੇਖ, ਮੈਂ ਇਹ
ਮੈਂ ਜ਼ਿਆਦਾ ਪੜਿਆ ਲਿਖਿਆ, ਮੈਨੂੰ ਜ਼ਿਆਦਾ ਗਿਆਨ ਹੈ ਇਹ ਚੀਜ਼ਾਂ ਬਾਰੇ। ਦੇਖ ਮਿੱਤਰਾ, ਤੂੰ ਦਿਲ ਦਾ ਬੜਾ ਸਾਫ਼ ਬੰਦਾਗਾ।
ਹੂੰ।
ਤੂੰ ਆਪਦੀ ਹਰੇਕ ਗੱਲ ਲੋਕਾਂ ਨੂੰ ਦੱਸ ਦੇਣਾਗਾ।
ਹੋਰ।
ਪੈਸਾ ਤਾਂ ਤੇਰੇ ਕੋਲੇ ਬਹੁਤ ਆਉਂਦਾਗਾ, ਪਰ ਟਿਕਦਾ ਨਹੀਂ ਹੈਗਾ।
ਐਂ ਜਾਈ ਜਾਂਦਾ, ਐਂ ਜਾਈ ਜਾਂਦਾ।
ਹੋਰ।
ਨੌਕਰੀਆਂ ਵੀ ਤੂੰ ਬਹੁਤ ਦੇਖੀਆਂ, ਪਰ ਤੈਨੂੰ ਮਿਲੀ ਨਹੀਂ ਕੋਈ ਨੌਕਰੀ।
ਕੋਈ ਨਹੀਂ ਮਿਲੀ ਬਾਬਾ ਯਾਰ।
ਨਾ ਤੈਨੂੰ ਨੌਕਰੀ ਮਿਲੀ ਆ, ਨਾ ਤੈਨੂੰ ਛੋਕਰੀ ਮਿਲੀ ਆ।
ਹੁਣ ਤੂੰ ਦੱਸ, ਤੈਨੂੰ ਨੌਕਰੀ ਚਾਹੀਦੀ ਹੈ ਕਿ ਛੋਕਰੀ ਚਾਹੀਦੀ ਹੈ?
ਨੌਕਰੀ ਕਿੱਥੇ ਮਿਲਦੀ ਹੈ? ਦੋਨੇ ਚਾਹੀਦੀਆਂ ਬਾਬਾ।
ਦੋਨੇ ਦੇ ਦਿਆਂਗੇ ਤੈਨੂੰ, ਇੱਕ ਇਹੋ ਜਿਹਾ ਮੰਤਰ ਦੇ ਕੇ ਜਾਵਾਂਗੇ।
ਹਾਂ।
ਬਾਬਿਆਂ ਦੀ ਸੇਵਾ ਕਰਨੀ ਪਊਗੀ ਤੈਨੂੰ ਫਿਰ ਇੱਕ।
ਸੇਵਾ ਤਾਂ ਕਰ ਦਾਂਗੇ, ਪਹਿਲਾਂ ਵੀ ਕੀਤੀ ਸੀਗੀ ਪਰ ਬਾਬਾ ਭੱਜ ਗਿਆ ਯਾਰ।
ਸੇਵਾ ਤੈਨੂੰ ਇੱਕ ਮਣਕਾ ਦੇ ਕੇ ਜਾਵਾਂਗੇ।
ਹਾਂ।
ਤੇਰੀ ਰਾਸ਼ੀ ਬੜੀ ਮਾੜੀ ਚੱਲੀ ਜਾਂਦੀ ਹੈਗੀ।
ਮੇਰੀ ਤਾਂ ਪੁੱਛ ਹੀ ਨਾ ਬਾਬਾ, ਇੰਨੀ ਚੱਲੀ ਜਾਂਦੀ ਆ ਮਾੜੀ ਯਾਰ।
ਕੰਮ ਵੀ ਬਹੁਤ ਕਰਦਾਂਗਾ ਤੂੰ, ਤੇਰੇ ਦਿਲ 'ਚ ਪਾਪ ਨਹੀਂ ਹੈਗਾ।
ਕੰਮ ਤਾਂ ਕਰਦਾ ਕਰਦੇ ਨੇ ਕੰਮ ਕੁੰਮ ਦੀ ਤਾਂ।
ਤੇਰੀ ਨਬਜ ਦੇਖ ਕੇ ਦੱਸ ਦਿੰਨੇ ਆਪਾਂ ਤੈਨੂੰ, ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ। ਤੇਰੇ ਮਿਹਦੇ 'ਚ ਗਰਮਾਇਸ਼ ਰਹਿੰਦੀ ਹੈਗੀ।
ਉਹ ਬਾਬਾ ਅਮ, ਉਹ ਚੱਲਦੇ ਆ ਨਾ ਟਰੈਕ ਰੂਟ ਤੇ ਚੱਲੀ ਜਾਂਦੇ ਤਾਂ ਕਰਕੇ ਮੁੱਦੇ।
ਜੇ ਦਵਾਈ ਦੇ ਦਈਏ ਤੈਨੂੰ, ਰੁਪਈਏ ਲਾਏਗਾ?
ਲਾ ਦਾਂਗੇ, ਲਾ ਦਾਂਗੇ।
ਮੰਨ ਜਾਏਗਾ ਬਾਬਿਆਂ ਨੂੰ ਫਿਰ?
ਲਾ ਦਾਂਗੇ, ਮੰਨ ਜਾਏਗੇ,
ਲੈ ਤੈਨੂੰ ਦਵਾਈ ਦੇ ਕੇ ਜਾਵਾਂਗੇ ਤੇ ਇੱਕ ਤੈਨੂੰ ਮਣਕਾ ਦੇਵਾਂਗੇ, ਜਿਵੇਂ ਬਾਬਿਆਂ ਨੇ ਪਾਇਆ ਹੋਇਆ ਰਾਸ਼ੀ ਵਾਲਾ ਮਣਕਾ, ਇਸ ਤਰ੍ਹਾਂ ਦਾ ਪਾਲੀ ਬਣਵਾ ਕੇ ਤੂੰ।
ਦਿਓ ਦਿਓ।
ਲੈ ਵੀ ਬੱਚਾ, ਯਕੀਨ ਰੱਖੀ ਸਾਡੇ।
ਆ ਤੈਨੂੰ ਮਣਕਾ ਦੇ ਕੇ ਜਾਵਾਂਗੇ ਇੱਕ, ਇਹ ਕੋਈ ਮਾਮੂਲੀ ਮਣਕਾ ਨਹੀਂ ਹੈਗਾ, ਇਹਨੂੰ ਸਿੱਟ ਨਾ ਦੇਈਂ ਕਿਤੇ।
ਠੀਕ ਹੈ। ਠੀਕ।
ਇਹ ਹਿਮਾਲਿਆ ਪਰਬਤ ਤੋਂ ਤਪੱਸਿਆ ਕਰਕੇ ਬਣਾਇਆ ਹੋਇਆ ਬੱਚਾ।
ਨਾ ਨਾ।
ਇਹ ਸਾਡੇ ਬਾਬਾ ਜੀ ਲੈ ਕੇ ਆਏ ਸੀ ਹਿਮਾਲਿਆ ਤੋਂ, ਇਹਨਾਂ ਨੇ ਭਗਤੀ ਕੀਤੀ ਆ ਉੱਥੇ ਤੀਹ ਸਾਲ,
ਪੂਰੀ ਪੂਰੀ ਵੀਹ ਸਾਲ ਭਗਤੀ ਕੀਤੀ ਆ ਬੱਚਾ।
ਤੇ ਬਾਬਾ ਜੀ ਉੱਥੋਂ ਭਗਤੀ ਕਰਦੇ ਕਰਦੇ ਡਿੱਗ ਵੀ ਪਏ ਸੀ ਇੱਕ ਵਾਰੀ, ਢੂਈ ਦਾ ਆਪਰੇਸ਼ਨ ਹੋਇਆ ਬਾਬਾ ਜੀ ਦਾ। ਇਹ ਮਣਕਾ ਦੇ ਕੇ ਜਾਵਾਂਗੇ ਤੈਨੂੰ, ਇਹਨੂੰ ਸੰਧੂਰ ਚ ਪਾ ਕੇ ਰੱਖੀ ਪਹਿਲਾਂ ਦਸ ਦਿਨ, ਉਸ ਤੋਂ ਬਾਅਦ ਚ ਇਹਦੀ ਛਾਂਪ ਬਣਵਾ ਕੇ ਪਾ ਲਈ ਹੱਥ 'ਚ। ਲੈ ਬੱਚਾ ਹੱਥ ਕਰ ਕੇਰਾਂ, ਇਹ ਕਿਸੇ ਨੂੰ ਦਿਖਾਉਣਾ ਨਹੀਂ ਹੈਗਾ ਤੇ ਕਿਸੇ ਨੂੰ ਫੜਾਉਣਾ ਨਹੀਂ ਹੈਗਾ, ਇਹ ਤੇਰੀ ਰਾਸ਼ੀ ਦਾ ਮਣਕਾ ਹੈਗਾ, ਠੀਕ ਆ?
ਠੀਕ ਹੈ।
ਲੈ ਤੇਰੇ ਟਿੱਕਾ ਲਾ ਦਈਏ ਇੱਕ, ਇੱਧਰ ਹੋ ਨੇੜੇ ਬਾਬਿਆਂ ਦੇ। ਬਾਬਿਆਂ ਦੀ ਸੇਵਾ ਕਰੀ ਥੋੜੀ ਘਣੀ, ਠੀਕ ਆ?
ਕਰ ਦਾਂਗੇ ਗੱਲ।
ਇੱਕ ਤੈਨੂੰ ਪੁੜੀਆਂ ਦਿੰਨੇ ਹੈਗੇ ਦਵਾਈ ਦੀਆਂ, ਜਿਹੜੀ ਤੇਰੇ ਗਰਮੈਸ਼ ਆ ਮਿਹਦੇ 'ਚ ਸਾਰੀ ਨਿਕਲ ਜੂਗੀ। ਆਹ ਦੋ ਪੁੜੀਆਂ ਨੇ, ਠੀਕ ਆ? ਇਹ ਲੈਣੀਆਂ ਸਵੇਰੇ ਤੂੰ ਨਿਰਨੇ ਕਾਲਜੇ ਲੈਣੀਆਂ ਨੇ।
ਠੀਕ। ਠੀਕ।
ਆਹ ਲੈ ਦੂਸਰੀ ਪੁੜੀ ਵੀ।
ਠੀਕ।
ਇਹ ਇਹ ਉੱਠਣ ਤੋਂ ਬਾਅਦ ਲੈਣੀ ਆ।
ਠੀਕ।
ਲੈ ਸੇਵਾ ਕਰ ਬਾਬਿਆਂ ਦੀ।
ਹੁਣ ਬਾਬਿਆਂ ਦੀ ਸੇਵਾ ਕਰਦੇ ਕੋਈ, ਤੂੰ ਦੋ ਰੁਪਈਏ ਦੇ ਦੇ ਬਾਬਿਆਂ ਨੂੰ, ਜਾਂ ਫਿਰ ਕੋਈ ਦਾਣਾ ਫੱਕਾ ਪਾ ਦੇ ਬਾਬਿਆਂ ਨੂੰ।
ਸੇਵਾ ਦਾਣਾ ਪੱਕਾ ਪਾ ਦਿੰਦੇ ਆ। ਅੱਗੇ
ਪਾ ਦਿਓ, ਬੱਠਲ ਭਰ ਕੇ ਪਾ ਦਿਓ ਅੱਜ।
ਬੱਠਾ ਨਹੀਂ, ਐਡਾ ਵੱਡਾ ਨਹੀਂ ਆਇਆ, ਘਰੇ ਨਹੀਂ ਨਾ ਹੈਗਾ ਬਾਬਾ ਯਾਰ।
ਦੇਖ ਤੈਨੂੰ ਵਧੀਆ ਚੀਜ਼ ਦੇ ਕੇ ਗਏ ਆ, ਤੈਨੂੰ ਨੌਕਰੀ ਮਿਲੂਗੀ, ਤੇਰਾ ਵਿਆਹ ਵੀ ਹੋਊਗਾ, ਖੂਬਸੂਰਤ ਕੁੜੀ ਮਿਲੂਗੀ ਤੈਨੂੰ ਵਿਆਹ 'ਚ।
ਜਦੋਂ ਜਦੋਂ ਅਸੀਂ ਦੁਬਾਰੇ ਆਵਾਂਗੇ ਨਾ, ਨਾਲੇ ਤੇਰੇ ਕੋਲੇ ਨੌਕਰੀ ਹੋਊ, ਨਾਲੇ ਤੇਰੇ ਕੋਲੇ ਛੋਕਰੀ ਹੋਊ।
ਜਦੋਂ ਤੈਨੂੰ ਨੌਕਰੀ ਮਿਲ ਗਈ ਤੇ ਇੱਕ ਬਾਬਿਆਂ ਨੂੰ ਚੋਲਾ ਸਵਾ ਕੇ ਦੇਂਗਾ ਫਿਰ।
ਜਮਾ ਪੱਕਾ।
ਪੱਕੀ ਗੱਲ ਹੋਵੇ, ਮੁੱਕਰੀ ਨਾ ਸ਼ੇਰਾ, ਦੇਖ ਲਾ।
ਪੱਕਾ ਪੱਕਾ।
ਮੰਨ ਜਾਏਗਾ ਬਾਬਿਆਂ ਨੂੰ ਹਰ।
ਮੰਨੀ ਖੜਾ ਮੈਨੂੰ।
ਆਉਂਦੇ ਸਾਲ ਨੂੰ ਤੈਨੂੰ ਆਵਾਂਗੇ ਤੇਰੇ ਕੋਲੇ, ਨੌਕਰੀ ਹੋਊਗੀ ਤੈਨੂੰ।
ਲੈ ਫਿਰ ਕਰ ਬਾਬਿਆਂ ਦੀ ਸੇਵਾ।
ਸੇਵਾ ਕਰ ਬਾਬਿਆਂ ਦੀ, ਕਰਦੇ ਕੇਰਾਂ ਸੇਵਾ ਬਾਬਿਆਂ ਨੂੰ ਖੁੱਲੇ ਜੇ ਦਿਲ ਨਾਲ।
ਕਰ ਦਿੰਦੇ ਆ। ਬਾਬਾ ਮੈਂ ਕਰਤਾ ਦਿੰਦਾ ਤੁਹਾਡੀ ਸੇਵਾ ਯਾਰ। ਪਹਿਲਾਂ ਵਾਲੀ ਵਾਰ ਨਾ ਮੈਂ ਪੰਦਰਾਂ ਸੌ
ਬਾਬਿਆਂ ਦੀ ਸੇਵਾ ਨਹੀਂ ਕਰਨੀ ਤੈਨੂੰ, ਪੈਸਿਆਂ ਦੀ ਸੇਵਾ ਆਖਿਆਗਾ।
ਲੈ ਬਾ- ਬਾਬਾ ਯਾਰ ਪਤਾ ਕੀ ਗੱਲ ਆ, ਪਹਿਲਾਂ ਪੰਦਰਾਂ ਸੌ ਰੁਪਇਆ ਦੇ ਤਾਂ ਦਿੱਤਾ ਸੀ ਬੰ- ਅਹ ਪਹਿਲਾਂ ਵਾਲੇ ਬਾਬਿਆਂ ਨੂੰ, ਉਹਨਾਂ ਨੇ ਆਹ ਮੋਹਣੀ ਦੇਤੀ, ਪਰ ਕੋਈ ਕੀਤਾ ਨਹੀਂ
ਇਹ ਸਾ- ਸਾਰੇ
ਉਹ ਬਾਬਾ
ਉਹਨਾਂ ਨੇ।
ਸਾਰੇ ਇੱਕੋ ਜਿਹੇ ਨਹੀਂ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਸ਼ੇਰਾ, ਸਾਰੇ ਬਾਬੇ ਨਹੀਂ ਇੱਕੋ ਜਿਹੇ ਹੁੰਦੇ। ਅਸੀਂ ਦੂਰੋਂ ਆਏ ਆ ਚੱਲ ਕੇ।
ਤੇ ਸਾਰਿਆਂ ਚੋਂ ਤੁਸੀਂ ਵੀ ਨਾ ਉਹ ਕਰਦੇ ਫਿਰ।
ਨਹੀਂ ਨਹੀਂ, ਤੂੰ ਸਾ ਪੰਜੇ ਉਂਗਲਾਂ ਆਪਣੀਆਂ ਇੱਕ ਬਰਾਬਰ ਹੈਗੀਆਂ ਨਾ ਹੱਥ ਦੀਆਂ, ਤੂੰ ਐਂ ਦੇਖ।
ਉਹ ਇੱਕ ਬਰਾਬਰ ਤਾਂ ਨਹੀਂ ਬਾਬਾ, ਹੁਣ ਤੂੰ ਐ ਲਾ ਲਾ।
ਇਹ ਸਾਡੇ ਬਾਬੇ ਨੇ ਭਗਤੀ ਕੀਤੀ ਹੋਈ ਆ, ਠੱਗੀ ਮਾਰਨ ਨਹੀਂ ਆਏ ਸ਼ੇਰਾ ਅਸੀਂ।
ਪਾਕ ਪਾਕਤੀ ਫਿਰ ਆ ਬਾਬੇ ਨੇ ਪਾ ਤਾਂ ਛੱਡਿਆ ਬੂਟ ਯਾਰ, ਬਾਬੇ ਜੋੜੇ ਪਾਉਂਦੇ ਹੁੰਦੇ ਆ।
ਬਾਬਿਆਂ ਨੂੰ ਜੇ ਕੋਈ ਦੇਊਗਾ ਜੋੜੇ ਤਾਂ ਹੀ ਆ।
ਆਹ ਜੋੜੇ ਲੱਗਦੇ ਆਗੇ, ਛਾਲੇ ਹੋ ਗਏ, ਪੋਲੇ ਆਗੇ, ਤਾਂ ਕਰਕੇ ਪਾਏ ਹੋਏ ਆ।
ਠੰਡ ਦਾ ਮੌਸਮ ਆ ਰਿਹਾ ਸ਼ੇਰਾ ਹੁਣ, ਆ ਦੇਖ ਸਾਡੇ ਕੋਲੇ ਚੱਪਲਾਂ ਹੀ ਪਾਈ ਫਿਰਦੇ ਆ।
ਬੋਲੇਗਾ।
ਸੇਵਾ ਕਰ ਤੂੰ ਦੋ ਰੁਪਈਆਂ ਦੀ,
ਇਹ ਇਹ ਵੀ ਤੇਰੇ ਵਰਗੇ ਸੇਵਾਦਾਰ ਨੇ ਦਿੱਤੇ ਆ ਸਾਨੂੰ, ਅਸੀਂ ਪਾ ਲਏ।
ਜੇ ਦੋ ਰੁਪਈਆਂ ਦੀ ਸੇਵਾ ਕਰੂਗਾ ਤਾਂ ਹੀ ਤਾਂ ਜੋੜੇ ਲੈ ਕੇ ਆਵਾਂਗੇ।
ਇਹ ਇਹਨੂੰ ਆਪਾਂ ਜੋੜੇ ਦੇ ਦਾਂਗੇ, ਤੂੰ ਖੁੱਲੇ ਜਿਹੇ ਦਿਲ ਨਾਲ ਸੇਵਾ ਕਰ।
ਕਰਦੇ ਸੇਵਾ ਬਾਬਿਆਂ ਦੀ, ਤੈਨੂੰ ਦਿੱਤੀ ਆ ਵਧੀਆ ਚੀਜ਼ ਦਿੱਤੀ ਆ।
ਚੱਲ ਲੈ ਬਾਬਾ ਯਾਰ।
ਤੇ ਪੰਜ ਸੌ ਹੋਰ ਤਾਂ ਕਰ ਦੇ ਥੋੜਾ ਜਿਹਾ, ਕੁਛ ਰੋਟੀ ਪਾਣੀ ਛਕ ਲਾਂਗੇ, ਸਵੇਰ ਦੇ ਤੁਰੇ।
ਹੋਰ ਬਾਬਾ ਮੇਰੀ ਕਿਹੜਾ ਭੈਣ ਉਹ ਚੱਲਦੀ ਹੈ, ਮੇਰੀ ਕਿਹੜਾ ਪੀਆਰਟੀਆਂ ਸੀ ਚੱਲਦੀਆਂ ਬਾਬਾ ਯਾਰ।
ਚੱਲ ਕੋਈ ਗੱਲ ਨਹੀਂ, ਨੌਕਰੀ ਲੱਗ ਗਈ ਜਦੋਂ ਬਾਬਿਆਂ ਦਾ ਚੋਲਾ ਨਾ ਭੁੱਲੀ,
ਉਦੋਂ ਵੱਧ ਲੈ ਕੇ ਜਾਵਾਂਗੇ,
ਹਾਂ
ਆ ਸਾਂਭ ਕੇ ਰੱਖੀ ਮਣਕਾ, ਠੀਕ ਆ ਨਾ?
ਉਦੋਂ ਤਾਂ ਰੁਪਈਏ
ਠੀਕ
ਇਹਨੂੰ ਉਂਗਲ ਚ ਪਾ ਲਈ ਬਣਵਾ ਕੇ ਛਾਂਪ ਚ।
ਉਦੋਂ ਤਾਂ ਇੱਥੋਂ
ਠੀਕ ਆ ਬਾਬਾ ਯਾਰ, ਸਾਡੇ ਜਵਾਕਾਂ ਨੂੰ ਵੀ ਲਈ ਜਾਂਦੇ ਯਾਰ ਇੱਕ ਨੂੰ ਯਾਰ।
ਚਾਲੇ
ਉਹ ਸ਼ੇਰਾ ਕੋਈ ਗੱਲ ਨਹੀਂ, ਬੱਚੇ ਆ, ਇਹਨਾਂ ਦਾ ਸੁਭਾਅ ਹੁੰਦਾਗਾ ਚੌੜ ਕਰਨ ਦਾ।
ਇਹ ਬੜਾ।
ਬੱਚਾ ਤੇਰੀ ਠੀਕ ਆ ਹੁਣ?
ਹੁਣ ਤਾਂ ਠੀਕ ਆ, ਬਾਬਿਆਂ ਦੀ ਨਿਗਾਹ ਕਿਤੇ ਘਟਦੀ ਹੁੰਦੀ ਆ।
ਕੀ ਹੋ ਗਿਆ ਸੀਗਾ ਤੇਰੀ ਨਿਗਾਹ?
ਕੁਛ ਨਹੀਂ, ਤੂੰ ਆ ਦੇਖ ਆਪਾਂ ਵਧੀਆ ਬਣ ਗਏ, ਆਪਾਂ ਨੂੰ ਦੋ ਰੁਪਈਏ।
ਇਹ ਆਪਾਂ ਨੂੰ ਇਹ ਜੇ ਪੰਜ ਚਾਰ ਹੋਰ ਮਿਲ ਜਾਣ ਤਾਂ
ਇਹੋ ਜੇ ਨਵੇਂ ਮੁੰਡਿਆਂ ਤੋਂ ਹੀ ਪੈਸੇ ਬਣਦੇ ਹੁੰਦੇ ਆ। ਇਹਨਾਂ ਨੂੰ ਨੌਕਰੀ ਦਾ ਕਹਿ ਕੇ ਤੇ ਛੋਕਰੀ ਦਾ ਕਹਿ ਦੇ ਬਸ, ਨਾਲ ਪਾਸੇ ਪੈਸੇ ਬਣ ਜਾਂਦੇ ਆ ਵਧੀਆ।
ਨਾ ਜੇ ਇਹ ਜੇ ਪੰਜ ਚਾਰ ਹੋਰ ਮਿਲ ਗਏ, ਆਪਾਂ ਤਾਂ ਅਧੀਏ ਤੀ ਫਿਰਦੇ ਤੂੰ ਤਾਂ।
ਕਿਸੇ ਬੁੜੀ ਤੋਂ ਦਾਣੇ ਪਵਾ ਕੇ ਲੈ ਕੇ ਚੱਲਾਂਗੇ, ਗੱਟਾ ਭਰਾ ਕੇ ਲੈ ਕੇ ਚੱਲਾਂਗੇ ਆਪਾਂ।
ਮੈਂ ਤਾਂ ਐ ਕਹਿਣਾਗਾ, ਤੂੰ ਬੁੜੀ ਦਾ ਹੱਥ ਦੇਖਣ ਲੱਗ ਜੀ, ਜੇ ਢੋਲ ਢੂਲ ਪਿਆ ਹੋਇਆ ਮੈਂ ਗੱਟਾ ਭਾਰੀ ਲਊਂਗਾ।
ਤੂੰ ਕਿਤੇ ਮਰਵਾ ਨਾ ਦੇਈਂ ਬਾਬਿਆਂ ਨੂੰ, ਨਾਲ ਫਸਾ ਨਾ ਦੇਈਂ।
ਨਾ ਨਾ ਨਾ, ਤੂੰ ਇਹ ਕਿੱਥੇ ਕਰਦਾ, ਮੈਂ ਚੱਕ ਕੇ ਮੈਂ ਤਿੱਤਰ ਹੋ ਜਾਊਂਗਾ।
ਉਹ ਕੁੱਤਾ ਭੌਂਕੀ ਜਾਂਦਾ ਆਪਾਂ ਨੂੰ।
ਇਹਨੂੰ ਗੱਟੇ 'ਚ ਨਾ ਪਾ ਲਈਏ ਆਪਾਂ,
ਮੇਰੇ ਲੌਡੇ ਨੂੰ ਰੰਗ ਕਰਕੇ ਵੇਚ ਦਿਆਂਗੇ।
ਵੇਚ ਦਿਆਂਗੇ। ਹਾਂ ਚੱਲ ਫੜ ਇਹਨੂੰ।
ਉਹ ਛੱਡ ਯਾਰ, ਵੱਢ ਨਾ ਲਵੇ ਕਿਤੇ।
ਚੱਲ ਆ ਵੀ ਠੀਕ ਆ, ਫਿਰ ਟੀਕੇ ਲਵਾਉਣੇ ਪੈਣਗੇ।
ਆ ਤੂੰ ਗੜਾਸਾ ਲਈ ਫਿਰਦਾ, ਬੁੜੀ ਨਾ ਡਰਾ ਦੀ ਕਿਸੇ ਦੀ।
ਉਹ ਇਹ ਤਾਂ ਕੁੱਤੇ ਪੈਂਦੇ ਆ, ਮੈਂ ਕੁੱਤੇ ਦੇ ਮਾਰਨ ਵਾਸਤੇ ਚੱਕਿਆ।
ਜਿਹੜੇ ਦੋ ਦਾਣੇ ਪਾਉਂਦਾ ਕੋਈ ਉਹ ਵੀ ਨਹੀਂ ਪਾਉਣੇ।
ਉਹ ਨਹੀਂ ਨਹੀਂ,
ਆ ਦਾਣੇ ਪਾਓ ਭਾਈ ਬਾਬਿਆਂ ਨੂੰ।
ਲੱਖ ਨਰੰਜਨ ਭਾਈ।
ਕੋਈ ਆਉਂਦਾ ਨਹੀਂ ਬਾਬਾ ਕਿਤੇ, ਬੰਦੇ ਨਾ ਮਗਰ ਪੈ ਜਾਣ ਕਿਤੇ ਕਿਸੇ।
ਆ ਜਾਣਗੇ, ਆ ਜਾਣਗੇ। ਨਹੀਂ ਪੈਂਦੇ ਯਾਰ, ਐ ਆਪਾਂ ਨੇ ਮਗਰ ਕਿਵੇਂ ਪੈ ਜਾਣਗੇ।
ਬਹਿ ਜਾ ਇੱਥੇ।
ਬਾਬਾ ਖੜਕ ਸਿੰਘ।
ਬੈਠ ਜਾਂਦੇ ਆ ਬਾਬਾ ਜੀ।
ਲਓ ਜੀ, ਬਾਬਿਆਂ ਨੂੰ ਕੋਈ ਦਾਣੇ ਦੂਣੇ ਪਾ ਦਿਓ ਜੀ।
ਬਾਬਾ ਬੈਠੇ ਹੋ?
ਦਾਣੇ ਦੂਣੇ ਪਾ ਦਿਓ ਭਾਈ।
ਨਾ ਬਾਬਾ, ਗਾਹਾਂ ਚੱਲੋ, ਘਰੇ ਨਹੀਂ ਕੋਈ ਹੈਗਾ।
ਬਸ ਦਾਣੀ ਪਾਉਣੇ।
ਤੁਸੀਂ ਤਾਂ ਧਰਨਾ ਦੇ ਹੀ ਬੈਠੋਗੇ।
ਕੋਈ ਗੱਲ ਨਹੀਂ ਭਾਈ, ਬਹਿ ਜਾਓ ਉਰੇ, ਆ ਜਾਓ, ਬਾਬੇ ਤੁਹਾਡੇ ਘਰ ਬਾਰੇ ਦੱਸਣਗੇ ਕੁਛ।
ਮੈਂ ਬਹਿ ਕੇ ਤਾਂ ਕੀ ਕਰਨਾ ਤੁਸੀਂ? ਤੁਹਾਨੂੰ ਆਟੇ ਦੀ ਕੌਲੀ ਪਾ ਦਿੰਦੇ ਆ।
ਜੜੀ ਬੂਟੀ ਦੇ ਕੇ ਜਾਵਾਂਗੇ ਕੋਈ ਤੁਹਾਨੂੰ।
ਨਾ ਬਾਬਾ, ਤੁਹਾਡੇ ਵਰਗੇ ਠੱਗ ਵਾਧੂ ਹੁੰਦੇ ਇੱਥੇ।
ਨਹੀਂ, ਕੋਈ ਮਣਕਾ ਦੇ ਕੇ ਜਾਵਾਂਗੇ, ਘਰੇ ਲੋੜ ਪੈ ਜਾਂਦੀ ਆ।
ਨਾ ਬਾਬਾ, ਨਾ ਨਾ, ਲੋੜ ਨਹੀਂ ਮਤਲਬ ਮਣ ਕੇ ਤੁਹਾਨੂੰ ਆਟਾ ਪਾ ਦਿੰਦੇ ਆ, ਰੋਟੀ ਖਾ ਲਓ।
ਕੋਈ ਕੀੜਾ ਮੂੰਹ ਲਾ ਜਾਂਦਾ ਕਈ ਵਾਰੀ।
ਨਾ ਬਾਬਾ।
ਆਟਾ ਸਾਡੇ ਕੋਲੇ ਹੈ ਪਾਉਣ ਨੂੰ ਹੈ ਨਹੀਂਗਾ, ਦਾਣੇ ਪਾਉਣੇ ਆ ਅਸੀਂ।
ਚੱਲ ਬਾਬਾ, ਗਾਹਾਂ ਪਾ ਲਓ ਖੈਰ ਜਾ।
ਨਹੀਂ, ਸੋਨੂੰ ਮਣਕਾ ਦੇ ਕੇ ਜਾਵਾਂਗੇ ਭਾਈ, ਕੀੜਾ ਮੂੰਹ ਲਾ ਜਾਂਦਾ ਖੇਤ ਬੰਨੇ ਕਈ ਵਾਰੀ। ਆ ਜਾਓ, ਬਹਿ ਜਾਓ, ਕੋਈ ਗੱਲ ਨਹੀਂ। ਬਾਬੇ ਦੂਰੋਂ ਆਏ ਆ ਪਹਾੜਾਂ ਤੋਂ, ਅਸੀਂ ਉਹਨਾਂ ਵਰਗੇ ਹੈ ਨਹੀਂ ਠੱਗ ਬਾਬੇ। ਬਹਿ ਜਾਓ, ਬਹਿ ਜਾਓ ਭਾਈ। ਆ ਦੇਖੋ, ਬਾਬਿਆਂ ਕੋਲੇ ਇੱਕ ਚੀਜ਼ ਹੈਗੀ, ਤੁਹਾਡੇ ਵਾਸਤੇ ਲੈ ਕੇ ਆਏ ਆ ਅਸੀਂ, ਹਰੇਕ ਬੰਦੇ ਨੂੰ ਦਿੰਦੇ ਨਹੀਂ ਹੁੰਦੇ ਇਹ ਚੀਜ਼।
ਕੀ ਚੀਜ਼ ਆ ਬਾਬਾ?
ਇਹ ਗਿੱਦੜ ਸਿੰਘੀ ਹੈਗੀ, ਪਹਾੜਾਂ ਤੋਂ ਲੈ ਕੇ ਆਏ ਆ, ਬਾਬੇ ਨੇ ਫੜਿਆ ਮਸਾਂ ਗਿੱਦੜ ਸਿੰਘੀ ਇਹ।
ਇਹ ਕਾਹਦੇ ਵਾਸਤੇ ਹੈ?
ਇਹ ਘਰ ਵਾਸਤੇ ਹੁੰਦੀ ਹੈਗੀ, ਜੇ ਘਰ 'ਚ ਕੋਈ ਕੰਮ ਨਾ ਬਣਦਾ ਹੋਵੇ ਆਪਣਾ, ਇਹਨੂੰ ਘਰੇ ਰੱਖਣਾ ਚਾਹੀਦਾਗਾ, ਵਾਧਾ ਹੁੰਦਾਗਾ।
ਅੱਛਾ ਅੱਛਾ ਬਾਬਾ।
ਇਹ ਅਸੀਂ ਹਰੇਕ ਬੰਦੇ ਨੂੰ ਨਹੀਂ ਦਿੰਦੇ, ਸੋਨੂੰ ਚਲੋ ਬੁੜੀਆਂ ਕਰਕੇ ਦੇ ਦਿੰਨੇ ਹੈਗੇ ਅਸੀਂ।
ਅੱਛਾ ਬਾਬਾ, ਬੁੜੀਆਂ ਨੂੰ ਠੱਗਦੇ ਵੀ ਹੋਣੇ ਫਿਰ?
ਨਹੀਂ, ਅਸੀਂ ਠੱਗੀ ਨਹੀਂ ਮਾਰਦੇ, ਬਾਬੇ ਆਏ ਹੈਗੇ ਦੂਰੋਂ, ਪਹਾੜਾਂ ਤੋਂ ਆਏ ਆ ਭਗਤੀ ਕਰਕੇ।
ਅੱਛਾ ਬਾਬਾ।
ਆਹ ਦੇਖੋ, ਇਹਦੇ 'ਚ ਗਿੱਦੜ ਸਿੰਘੀ ਰੱਖੀ ਹੋਈ ਹੈਗੀ, ਇਹ ਤੁਹਾਨੂੰ ਦੇ ਕੇ ਜਾਵਾਂਗੇ।
ਅੱਛਾ।
ਤੁਸੀਂ ਬਾਬਿਆਂ ਦੀ ਸੇਵਾ ਕਰੋ, ਕੋਈ ਦੋ ਚਾਰ ਰੁਪਈਏ ਦਿਓ ਸਾਨੂੰ, ਦਾਣਾ ਫੱਕਾ ਪਾਓ।
ਆਟਾ ਪਾ ਦਿੰਦੇ ਆ, ਤੁਹਾਨੂੰ ਆਖੀ ਜਾਂਦੀ ਵੀ ਆਟਾ ਪਾ ਦਿੰਦੇ।
ਆਟਾ ਨਹੀਂ ਪਵਾਉਂਦੇ ਬਾਬੇ। ਸਾਡੇ ਕੋਲੇ ਸੁਰਮਾ ਵੀ ਹੈਗਾ, ਜੇ ਘਰੇ ਕੋਈ ਬਜ਼ੁਰਗ ਬੰਦਾ, ਤੁਸੀਂ ਸੁਰਮਾ ਵੀ ਪਾ ਸਕਦੇ ਹੋਗੇ ਉਹਦੇ।
ਅੱਛਾ ਬਾਬਾ।
ਆਹ ਦੇਖੋ, ਸਾਡੇ ਕੋਲੇ ਸੁਰਮਾ ਗਾ, ਇਹ ਬਾਬਿਆਂ ਨੇ ਤਿਆਰ ਕੀਤਾ ਹੋਇਆ।
ਅੱਛਾ ਬਾਬਾ।
ਇਹ ਸੱਤ ਸੱਪਾਂ ਦਾ ਸਿਰੀ ਕੁੱਟ ਕੇ ਬਣਾਇਆ ਹੋਇਆਗਾ ਸੁਰਮਾ।
ਠੀਕ ਹੈ ਬਾਬਾ।
ਜੇ ਕੋਈ ਹੈਗਾ ਬਜ਼ੁਰਗ ਤਾਂ ਇੱਥੇ ਲਿਆਓ, ਪਾ ਦਾਂਗੇ ਸੁਰਮਾ ਆਪਾਂ ਉਹਨਾਂ ਦੇ।
ਇਹ ਬਜ਼ੁਰਗਾਂ ਦੀ ਪੈਂਦਾ ਬਾਬਾ?
ਇਹ ਇਕੱਲੇ ਬਜ਼ੁਰਗਾਂ ਦੀ ਪੈਂਦਾਗਾ, ਬਾਬਿਆਂ ਨੇ ਪਾਇਆ ਸੀਗਾ ਪਹਿਲਾਂ, ਮੈਂ ਛੋਟੀ ਉਮਰ।
ਫਿਰ ਬਾਬਾ ਨੇ ਐਨਕਾਂ ਕਾਹਤੋਂ ਲਾਈਆਂ ਫਿਰ ਬਾਬਾ?
ਇਹ ਬਾਬਿਆਂ ਦੇ ਐਨਕਾਂ ਤਾਂ ਲਾਈਆਂ ਹੋਈਆਂ, ਹੁਣ ਬਾਬੇ ਨਵੇਂ ਟ੍ਰੈਂਡ ਦੇ ਹੋ ਗਏ, ਪੜ੍ਹੇ ਲਿਖੇ ਬਾਬੇ ਹੈਗੇ, ਚੰਡੀਗੜ੍ਹ ਹੋਮਲੈਂਡ ਰਹਿੰਦੇ ਹੈਗੇ ਬਾਬੇ।
ਇੱਕ ਬਾਬੇ ਆਉਂਦੇ ਨੇ, ਉਹ ਕਹਿੰਦੇ ਕਿ ਐਨਕ ਹੀ ਨਹੀਂ ਲੱਗਦੀ ਹੈ ਕਿ ਅਸੀਂ ਐਨਕ ਲਹਾਉਂਦੇ ਹਾਂ।
ਨਹੀਂ ਨਹੀਂ, ਹੁਣ ਪੜ੍ਹੇ ਲਿਖੇ ਬਾਬੇ ਹੈਗੇ। ਇਹ ਸਾਡਾ ਬਾਬਾ ਘੱਟ ਪੜ੍ਹਿਆ ਹੋਇਆ, ਮੈਂ ਜ਼ਿਆਦਾ ਪੜ੍ਹਿਆ ਹੋਇਆ, ਤਾਂ ਕਰਕੇ ਹੁਣ ਬਾਬੇ ਲਾਉਂਦੇ ਹੈਗੇ ਐਨਕਾਂ।
ਅੱਛਾ।
ਇਹ ਸ਼ੌਂਕ ਵਜੋਂ ਲਾਈਆਂ ਹੋਈਆਂ ਨੇ, ਇਹ ਨਿਗਾਹ ਵਾਲੀ ਐਨਕ ਨਹੀਂ ਹੈਗੀ।
ਅੱਛਾ, ਠੀਕ ਹੈ। ਮੈਂ ਇੱਕ ਬਾਬੇ ਤਾਂ ਕਹਿੰਦੇ ਸੀ ਐਨਕ ਹੀ ਲਹਾਉਂਦੇ ਹਾਂ, ਤੁਸੀਂ ਲਾਈ ਫਿਰਦੇ ਹੋ।
ਆਹ ਦੇਖੋ, ਸੋਨੂੰ ਅਸੀਂ ਪੁੜੀਆਂ ਦੇ ਕੇ ਜਾਂਦੇ ਹੈਗੇ ਦੋ, ਇਹ ਤੁਸੀਂ ਬਜ਼ੁਰਗਾਂ ਨੂੰ ਦੇ ਦਿਓ। ਜੇ ਕੋਈ ਖਾਧਾ ਪੀਤਾ ਨਹੀਂ ਲੱਗਦਾਗਾ, ਉਹ ਵੀ ਤੁਸੀਂ ਉਹਨਾਂ ਨੂੰ ਦੇ ਦਿਓ, ਉਹਦੇ ਵਾਸਤੇ ਵੀ ਫਾਇਦੇਮੰਦ ਆ ਇਹ ਪੁੜੀਆਂ।
ਨਾ ਜੀ ਬਾਬਾ, ਇਹ ਕੁੜੀਆਂ ਦੇ ਕੇ ਬ- ਬਜ਼ੁਰਗ ਸਾਡਾ ਊਂ ਗੱਡੀ ਚੜ ਜੇ।
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਇਹਦੇ 'ਚ ਦਵਾਈ ਤਿਆਰ ਕੀਤੀ ਹੋਈ ਹੈਗੀ।
ਆ ਤੁਸੀਂ ਦੇਖ ਲਓ, ਚਾਹੇ ਇਹਨੂੰ ਖਾ ਕੇ ਵੀ ਦੇਖ ਸਕਦੇ ਹੋ।
ਇਹ ਦੇਸੀ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਆ, ਹਿਮਾਲਿਆ ਪਰਬਤ ਤੋਂ ਆਈ ਆ।
ਇਹ ਬਾਬਿਆਂ ਨੇ ਪੰਦਰਾਂ ਦਿਨ ਜੰਗਲ 'ਚ ਰਹਿ ਕੇ ਦਵਾਈ ਤਿਆਰ ਕੀਤੀ ਹੈਗੀ।
ਅੱਛਾ ਬਾਬਾ।
ਇਹ ਥੋੜੀ ਥੋੜੀ ਐਨੀ ਐਨੀ ਪੁੜੀ ਦਾ ਚੌਥਾ ਹਿੱਸਾ ਕਰਕੇ ਦੇਣਾਗਾ ਰੋਜ਼।
ਅੱਛਾ, ਰੋਟੀ ਬਾਅਦ ਹੈ?
ਹਾਂ, ਰੋਟੀ ਤੋਂ ਬਾਅਦ ਚ ਦੇਣਾਗਾ, ਖਾਲੀ ਪੇਟ ਨਹੀਂ ਲੈਣੀ ਇਹ।
ਕਾਹਦੇ ਨਾਲ ਲੈਣੀ ਪੂੜੀ? ਕਾਹਦੇ ਨਾਲ ਲੈਣੀ ਪੂੜੀ ਇਹ?
ਇਹਨੂੰ ਪਾਣੀ ਨਾਲ ਵੀ ਲੈ ਸਕਦੇ ਆ ਆਪਾਂ।
ਤੇ ਕੱਚੀ ਲੱਸੀ ਨਾਲ ਵੀ ਲੈ ਸਕਦੇ ਆ।
ਹੈ ਕਾਹਦੇ ਵਾਸਤੇ ਇਹ?
ਇਹ ਖਾਦਾ ਪੀਤਾ ਨਾ ਲੱਗਦਾ ਹੋਵੇ, ਪੇਟ ਸਾਫ਼ ਰੱਖਦੀ ਆ ਦਵਾਈ, ਮਿਹਦੇ 'ਚ ਗਰਮੈਸ਼ ਨਹੀਂ ਪੈਣ ਦਿੰਦੀ।
ਠੀਕ ਹੈ ਬਾਬਾ, ਫਿਰ ਆਟਾ ਪਾਉਂਦੀ ਹਾਂ, ਮੈਂ ਲਿਆਉਂਦੀ ਹਾਂ ਕੌਲੀ ਆਪੇ ਦਵਾਈ ਦੇ ਦਿਓ।
ਆਹ ਦੋ ਪੁੜੀਆਂ ਰੱਖ ਲਓ ਤੁਸੀਂ ਤੇ ਇੱਕ ਆਹ ਚੀਜ਼ ਰੱਖੋ ਤੁਸੀਂ।
ਕੀ ਦਵਾਈ ਜੀ ਦੇਖ ਗਏ ਨੇ ਬਾਬੇ ਆ ਗਿੱਦੜ ਸਿੰਘੀ ਕਹਿੰਦੇ ਨੇ, ਤਾਂ ਰੱਖ ਲੈਣੀ ਹੈਗੀ। ਕੀ ਪਤਾ ਕੀ ਬਣਾਇਆ ਬਾਬਾ ਨੇ, ਕੀ ਪਾਇਆ ਇਹ ਚ, ਐ ਨੀ ਪਤਾ ਜ਼ਹਿਰ ਜੋ ਰਾਤ ਨੂੰ ਕੋਈ ਨਸ਼ੇ ਵਾਲੀ ਦਵਾਈ ਹੋਵੇ, ਹੋਰ ਲੈ ਜਾਣ ਰਾਤ ਨੂੰ ਲੁੱਟ ਕੇ ਟੋਬੇ ਚ ਮਰੂ।
ਉਤਰੋ ਉਤਰੋ, ਫੜੀ ਫੜੀ, ਲੁੱਟਦੇ ਫਿਰਦੇ ਬੁੜੀਆਂ ਨੂੰ ਇਹ। ਫੜੀ।
ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ।
ਆਹ ਦਾਣੇ ਪਾਇਓ ਭਾਈ ਬਾਬਿਆਂ ਨੂੰ।
ਆਜਾ ਬੱਚਾ, ਤੇਰਾ ਹੱਥ ਹੁੱਥ ਦੇਖ ਲਈਏ ਤੇ ਤੈਨੂੰ ਦੇ ਦਈਏ ਗਿੱਦੜ ਸਿੰਘੀ ਬਿੰਗ ਤੜਿੰਗੀ।
ਆ ਕੌਣ ਹੈ?
ਬਾਬੇ ਆਏ ਆ ਦੂਰੋਂ ਚੱਲ ਕੇ।
ਆ ਬੂਬਨੇ ਕਿੱਧਰੋਂ ਆ ਗਏ? ਬਾਬਾ ਮੈਂ ਰੰਗ ਕਰੀ ਜਾਂਦਾ।
ਆ ਜਾ ਸ਼ੇਰਾ, ਕੋਈ ਗੱਲ ਨਹੀਂ, ਤੇਰਾ ਕੰਮ ਨਹੀਂ ਛਡਾਉਂਦੇ ਅਸੀਂ। ਆ ਜਾ ਸ਼ੇਰਾ, ਕੋਈ ਗੱਲ ਨਹੀਂ, ਕੰਮ ਨਹੀਂ ਛਡਾਉਂਦੇ ਤੇਰਾ, ਬਾਬੇ ਆਏ ਆ ਦੂਰੋਂ ਚੱਲ ਕੇ।
ਆ ਗਏ ਬੂਬਨੇ ਕੰਮ ਛਡਾਉਣ ਨੂੰ। ਆਜੋ ਗਾਹੀ ਆਜੋ ਬੂਬਨੇ, ਉਹ ਬਾਬੇ ਹੋ ਗਾਹੀ ਆਜੋ।
ਚੱਲ
ਆਜੋ ਬਾਬਾ ਗਾਹਾਂ।
ਚੱਲ ਚੱਲ ਅੰਦਰ ਚੱਲੀ, ਅੰਦਰ ਬਚ ਕੇ ਰਹੀਂ, ਪਹਿਲਾਂ ਬਹੁਤ ਪੰਗਾ ਪੈ ਗਿਆ ਸੀ ਅੰਦਰ ਜੇ ਬਹੁਤ।
ਚੱਲ ਫਿਰ ਚੱਲ ਅੱਗੇ ਚੱਲੀਏ। ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਹੋਰ ਭਾਈ ਸ਼ੇਰਾ ਠੀਕ ਹੋ?
ਹਾਂ ਠੀਕ ਹੈ ਬਾਬਾ।
ਹੋਰ ਭਗਤ ਆ ਜਾ, ਹੱਥ ਹੁੱਥ ਦੇਖ ਲਈਏ ਤੇਰਾ, ਕੋਈ ਦੇ ਦਈਏ ਤੈਨੂੰ
ਬਾਬਾ ਹੱਥ ਵੇਖ ਕੀ ਕਰੋਗੇ,
ਆ ਜਾ, ਕੋਈ ਗੱਲ ਨਹੀਂ
ਕੋਈ ਤੇਰੇ।
ਹੱਥ ਤਾਂ ਸਾਰੇ ਸਾਡੇ ਰੰਗ 'ਚ ਹੀ ਰਹਿੰਦੇ ਐ।
ਸ਼ੇਰਾ, ਬਹਿ ਜਾ, ਆ ਜਾ ਆ ਜਾ ਆ ਜਾ
ਆ ਜਾ, ਤੇਰੇ ਮੱਥੇ ਦੀਆਂ ਲਕੀਰਾਂ ਦੇਖਾਂਗੇ।
ਆ ਜਾ, ਦੱਸੀਏ ਤੇਰਾ ਕੰਮ ਕਾਰ ਕਿਵੇਂ ਚੱਲਦਾਗਾ।
ਕੰਮ ਤਾਂ ਬਾਬਾ ਕੀ ਚੱਲਦਾ, ਰੰਗ ਕਰੀ ਨੇ ਕੰਮ ਕਰੀ ਜਾਂਦੇ ਆ।
ਜਾਂ ਤੇਰੀ ਨਬਜ ਦੇਖ ਕੇ ਦੱਸੀਏ। ਤੇਰੇ ਗਰਮੈਸ਼ ਬੜੀ ਆ ਮੇਦੇ ਚ,
ਗਰਮੈਸ਼ ਤਾਂ ਬਾਬਾ ਫਿਰ ਸਾਰਾ ਕੰਮ 'ਚ ਵੜ ਜਾਂਦੀ ਐ।
ਗਰਮੈਸ਼ ਬਹੁਤ ਹੈਗੀ। ਤੂੰ ਬੰਦਾ ਠੀਕ ਲੱਗਦਾਗਾ, ਹੱਥ ਦੇ ਹਿਸਾਬ ਨਾਲ ਵੀ ਦੇਖ ਕੇ ਦੱਸ ਦਿਆਂਗੇ ਆਪਾਂ।
ਤੂੰ ਬੰਦਾ ਨਹੀਂ ਮਾੜਾ ਹੈਗਾ ਦਿਲ ਦਾ, ਤੂੰ ਭੇਤ ਦੇ ਦੇਣਾ ਆਪਣੇ ਦਿਲ ਦਾ ਹਰ ਇੱਕ ਨੂੰ। ਪੈਸਾ ਵੀ ਬਹੁਤ ਆਉਂਦਾ ਤੇਰੇ ਕੋਲੇ।
ਇਹ ਕੁਛ ਜਾਣਦਾ ਕਿ ਉਹ ਭੌਂਕੀ ਜਾਂਦੇ, ਮੈਂ ਚੁੱਪ ਕਰੇ ਬੈਠਾ।
ਤੇਰੇ ਦੋ ਮੁੰਡੇ ਹੈਗੇ, ਸਹੀ ਗੱਲ ਦੱਸੀ ਬਾਬੇ ਝੂਠ ਨਹੀਂ ਬੋਲਦੇ।
ਹਾਂ ਹਾਂ
ਦੋ ਮੁੰਡੇ ਹੈਗੇ ਆ ਕਿ ਨਹੀਂ?
ਹੈਗੇ ਆ।
ਇੱਕ ਮੁੰਡਾ ਤੇਰਾ ਫੌਜੀ ਲੱਗਿਆ ਹੋਇਆਗਾ। ਦੇਖ ਗੱਪ ਨਹੀਂ ਮਾਰਦੇ ਬਾਬੇ, ਸੱਚੀ ਗੱਲ ਦੱਸੀ, ਦਿਲ ਦੀ ਗੱਲ ਸਹੀ ਆ ਕਿ ਨਹੀਂ?
ਜੇ ਸੱਚ ਹੋਇਆ ਤਾਂ ਹਾਂ ਭਰੀ, ਨਹੀਂ ਨਾ ਭਰੀ।
ਤੇ ਬਾਬਾ ਤੁਸੀਂ ਦੋ ਮੁੰਡੇ ਕਹਿੰਦੇ ਹੋ, ਤਿੰਨ ਵੀ ਹੋ ਸਕਦੇ ਆ।
ਨਹੀਂ, ਦੋ ਮੁੰਡੇ ਹੈਗੇ ਤੇਰੇ, ਸੱਚੀ ਗੱਲ ਆ ਕਿ ਨਹੀਂ?
ਹਾਂ ਹਾਂ।
ਦੋ ਮੁੰਡੇ ਹੈਗੇ ਤੇਰੇ, ਇੱਕ ਮੁੰਡਾ ਤੇਰਾ ਫੌਜੀ ਲੱਗਿਆ ਹੋਇਆਗਾ।
ਸੋਨੂੰ ਕੀ ਪਤਾ ਬਾਬਾ?
ਬਾਬੇ ਹੱਥ ਦੀ ਲਕੀਰਾਂ ਦੇਖ ਕੇ ਦੱਸ ਦਿੰਦੇ ਹੈਗੇ।
ਇੱਥੇ ਕਿਸੇ ਤੋਂ ਪੁੱਛ ਕੇ ਆ ਗਏ ਹੋਵੋਗੇ, ਦੱਸਦਾ ਹੋਊ ਤੁਹਾਨੂੰ, ਹੋਰ ਤੁਸੀਂ
ਨਹੀਂ,
ਨਹੀਂ ਨਹੀਂ ਨਹੀਂ,
ਜਾਣਦੇ ਹੋ ਇੱਥੇ।
ਕਿਸੇ ਤੋਂ ਨਹੀਂ ਪੁੱਛਿਆ ਸੀ ਬਾਬਿਆਂ ਨੇ, ਕਿਹਨੂੰ ਪੁੱਛਣਾ ਇੱਥੇ ਪਿੰਡ 'ਚ ਸਾਰੇ ਸੋਡੇ ਭਾਈਚਾਰੇ ਦੇ ਬੰਦੇ ਹੁੰਦੇ ਹੈਗੇ।
ਕਿਸੇ ਤੋਂ ਨਹੀਂ ਪੁੱਛਿਆ ਸੀ। ਅਸੀਂ ਤਪੱਸਿਆ ਕੀਤੀ ਆ, ਤਪੱਸਿਆ।
ਬਾਕੀ ਤੈਨੂੰ ਕੋਈ ਗੱਲ ਨਹੀਂ, ਹੋਰ ਵੀ ਦਵਾਈ ਦੇ ਕੇ ਜਾਵਾਂਗੇ
ਕਿੱਥੇ ਕਰਕੇ ਤਪੱਸਿਆ?
ਜੰਗਲ ਦੇ ਵਿੱਚ ਤਪੱਸਿਆ ਕੀਤੀ ਆ, ਜੰਗਲ ਦੇ ਵਿੱਚ ਵੀਹ ਸਾਲ ਤਪੱਸਿਆ ਕੀਤੀ ਆ।
ਆਪਾਂ।
ਜੰਗਲ ਦੇ ਵਿੱਚ?
ਹਾਂ, ਜੰਗਲ ਦੇ ਵਿੱਚ।
ਸੋਨੂੰ ਹੋਰ ਕੋਈ ਜੜੀ ਬੂਟੀਆਂ ਦੇ ਜੀਏ?
ਆ ਆ ਜੰਗਲ ਪਾਣੀ ਦੇ ਜਾਂਦੇ ਜਿੱਥੇ ਉੱਥੇ ਕਰਦੇ ਹੋ ਤੁਸੀਂ।
ਨਹੀਂ ਨਹੀਂ ਨਹੀਂ, ਉਹ ਆਪਣੇ
ਸਾਡੇ ਹਾਲ ਤਪੱਸਿਆ ਕਰ ਰੱਖੀ ਹੈ ਜੀ, ਕਰੀਏ ਤਪੱਸਿਆ।
ਲੈ ਯਾਰ, ਇਹ ਬੰਦਾ ਕਿਹਾ ਯਾਰ।
ਕੋਈ ਗੱਲ ਨਹੀਂ।
ਉਹ ਸਾਡੇ ਪੁਰਾਣੇ ਬੁੜੇ ਉੱਥੇ ਜੰਗਲ ਕਿਉਂ ਜਾਂਦੇ ਹੁੰਦੇ ਸੀ।
ਆ ਆਪਣੇ ਕੋਲੇ ਸੁਰਮਾਗਾ, ਆ ਸੁਰਮਾ ਆਪਣੇ ਕੋਲੇ, ਜੇ ਅੱਖਾਂ 'ਚ ਪਾਉਣਾਗਾ ਤਾਂ।
ਨਹੀਂ ਨਹੀਂ ਬਾਬਾ, ਨਹੀਂ ਹੋ ਜਾਂਗੇ ਤਾਂ।
ਅੰਨੇ ਨਹੀਂ, ਉਰੇ ਹੱਥ ਨੂੰ ਦੱਸਦੇ ਆ, ਥੱਲੇ ਬੈਠ,
ਇਹ ਮਮੀਰਾ ਬਣਾਇਆ ਹੋਇਆਗਾ ਬਾਬਿਆਂ ਨੇ।
ਨਾ ਨਾ, ਅਸੀਂ ਨਹੀਂ ਸੁਰਮਾ ਸਰਮਾ ਪਾਉਂਦੇ, ਅਸੀਂ ਅੰਨੇ ਹੋਣ ਵਾਸਤੇ ਪਾਇਆ।
ਥੱਲੇ ਬੈਠ, ਥੱਲੇ ਬੈਠ, ਤੈਨੂੰ ਦੱਸਦੇ ਆ ਤੂੰ ਸੱਚ।
ਇਹ ਮਮੀਰਾ ਬਾਬਿਆਂ ਨੇ ਬੜੀ ਦੂਰੋਂ ਸੱਪਾਂ ਦੀਆਂ ਖੁੱਡਾਂ 'ਚੋਂ ਭਾਲ ਭਾਲ ਕੇ ਤਿਆਰ ਕੀਤਾ ਹੋਇਆਗਾ।
ਅੱਛਾ
ਹਾਂ, ਇਹ ਮਲਿਆਂ ਦੀਆਂ ਬੇਰੀਆਂ ਥੱਲੇ ਹੁੰਦਾਗਾ, ਉੱਥੋਂ ਲੈ ਕੇ ਆਏ ਆਂਗੇ।
ਬਾਬਾ, ਪਹਿਲਾਂ ਤੁਸੀਂ ਆਏ ਦੱਸੋ ਮੈਨੂੰ, ਤੁਸੀਂ ਅੱਛਾ ਉਹਨੂੰ ਕਿੰਨੇ ਪੈਸੇ ਕਮਾ ਲੈਂਦੇ ਹੋ?
ਅਸੀਂ ਕੋਈ ਪੈਸਾ ਨਹੀਂ ਕਮਾਉਂਦੇ, ਜਿਹੜੇ ਰੁਪਈਏ ਹੁੰਦੇ ਆ ਸਾਰੇ ਬਾਬੇ ਭੰਡਾਰੇ ਤੇ ਲਾ ਦਿੰਦੇ ਹੈਗੇ। ਜਾਂ ਕੋਈ ਸਾਡੇ ਦੇਖ ਲਓ ਤੁਸੀਂ, ਕੋਈ ਚੰਗੇ ਕੱਪੜੇ ਨਹੀਂ ਪਾਏ ਸਾਡੇ ਬਾਬਿਆਂ ਕੋਲੇ, ਚੋਲੇ ਜੋਗਰੇ ਵੀ ਪੈਸੇ ਨਹੀਂ ਹੈਗੇ।
ਤੇ ਮੇਰੇ ਬਾਬਾ ਨਵੇਂ ਪਾਏ ਨੇ, ਮੈਂ ਹੁਣ ਪੇਂਟਰ ਦਾ ਕੰਮ ਕਰਦਾ। ਆਹ ਦੇਖ, ਆਹ ਦੇਖ ਨਵੇਂ ਕੱਪੜੇ, ਮੈਂ ਤਾਂ ਬਾਹਲੀ ਟੋਰ ਨਾ ਰਹਿਣਾ ਮੈਂ ਤਾਂ।
ਤੂੰ ਕੋਈ ਸੇਵਾ ਕਰ ਬਾਬਿਆਂ ਦੀ, ਤੈਨੂੰ ਪੁੰਨ ਲੱਗੂਗਾ। ਤੇਰਾ ਇੱਕ ਮੁੰਡਾ ਫੌਜੀ ਆ, ਦੇਖ ਝੂਠ ਨਾ ਬੋਲੀ ਤੂੰ।
ਸੇਵਾ ਸੇਵਾ ਤਾਂ ਤਾਂ ਹੀ ਕਰੂੰ।
ਕੋਈ ਦੋ ਰੁਪਈਏ ਦੇ ਬਾਬਿਆਂ ਨੂੰ, ਕੋਈ ਦਾਣਾ ਫੱਕਾ ਪਾ, ਤੈਨੂੰ ਅਸੀਂ ਦੇ ਕੇ ਜਾਵਾਂਗੇ ਜੜੀ ਬੂਟੀਆਂ।
ਲੈ ਬਾਬਾ ਫਿਰ।
ਬੈਠ ਜਾ ਇੱਥੇ।
ਕਿੰਨੇ ਪੈਸੇ ਆ ਤੇਰੇ ਕੋਲੇ?
ਪੈਸੇ ਦੇਖ ਲੈ ਸ਼ੇਰਾ, ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਆ ਤੈਨੂੰ ਇੱਕ
ਉਹ ਦੇਖ, ਉਹ
ਲੈ ਫਿਰ ਕੁਛ
ਮਣਕਾ ਦੇ ਕੇ ਜਾਵਾਂਗੇ।
ਉਹ ਥੱਲੇ ਰੱਖ ਕਿਤੇ,
ਮਣਕੇ ਦੀ ਤਾਂ ਖੈਰ ਹੈ ਬਾਬਾ, ਲਿਆ ਕੋਈ ਮੈਨੂੰ ਫੜਾਓ ਪੈਸੇ ਪੂਸੇ, ਹੱਥ ਕੋਈ ਪੈਗ ਦਾ ਜੁਗਾੜ ਹੀ ਕਰ ਲਾਂਗੇ।
ਉਹ ਥੱਲੇ ਰੱਖ ਕਿਤੇ, ਇਹਨੂੰ ਵਧੀਆ ਦਿਖਾ ਦੇ।
ਵਧੀਆ ਨਹੀਂ ਦਿਖਦਾ, ਕੋਈ ਗੱਲ ਨੀ। ਦੇਖ ਸ਼ੇਰਾ, ਸਾਡੇ ਕੋਲੇ ਇੱਕ ਇਹੋ ਜੀ ਚੀਜ਼ ਆ ਜਿਹੜੀ ਅਸੀਂ ਹਰੇਕ ਬੰਦੇ ਨੂੰ ਦੇ ਕੇ ਨਹੀਂ ਜਾਂਦੇ।
ਤੈਨੂੰ ਦੇਵਾਂਗੇ, ਤੂੰ ਸੱਚਾ ਬੰਦਾ ਹੈ,
ਤੇਰੇ ਤੇ ਸਾਨੂੰ ਸਾਨੂੰ ਸਹੀ ਬੰਦਾ ਲੱਗਿਆ ਤੂੰ, ਅਸੀਂ ਤੇਰੇ ਤੇ ਧਿਜ ਕੇ ਤੈਨੂੰ ਦੇਣ ਲੱਗੇ ਹੈਗੇ। ਤੂੰ ਬੰਦਾ ਦਿਲ ਦਾ ਨਹੀਂ ਮਾੜਾ ਹੈਗਾ।
ਅੱਛਾ, ਕੀ ਹੈ, ਕੀ ਇਹ?
ਇਹ ਤੈਨੂੰ ਦਿਖਾਉਣੇ ਹੈਗੇ ਅਸੀਂ।
ਤੂੰ ਬਾਬਿਆਂ ਦੇ ਗੁਣ ਹੀ ਗਾਵੇਂਗਾ।
ਦੇਖ ਲੈ, ਤੈਨੂੰ
ਮੈਂ ਤਾਂ ਕਹਿੰਦਾ ਬਾਬਾ ਤੁਸੀਂ ਮੈਨੂੰ ਨਾਲ ਲਾ ਲੈਂਦੇ।
ਤੈਨੂੰ ਦੋ ਚੀਜ਼ਾਂ ਦੇ ਕੇ ਜਾਵਾਂਗੇ ਸ਼ੇਰਾ ਅਸੀਂ। ਆਹ ਦੇਖ ਲੈ, ਇੱਕ ਮਣਕਾ ਗਾ ਇਹ ਇਹ ਸੱਤਰ ਸਾਲ ਪੁਰਾਣੇ ਸੱਪ ਦੀ ਸਿਰੀ ਚੋਂ ਕੱਢ ਕੇ ਲਿਆਂਦਾ ਹੋਇਆ ਬਾਬਿਆਂ ਨੇ।
ਸੱਤਰ ਸਾਲ ਦਾ ਤੁਸੀਂ ਨਹੀਂ ਹੋਏ, ਤੁਸੀਂ ਸੱਤ ਸੱਤਰ ਸਾਲ ਦਾ ਕਿੱਥੋਂ ਦੇ?
ਇਹ ਪੁਰਾਣੇ ਸਾਡੇ ਬਜ਼ੁਰਗ ਸਾਨੂੰ ਦੇ ਕੇ ਜਾਂਦੇ ਆ ਅੱਗੇ ਦੀ ਅੱਗੇ। ਇਹ ਬਾਬਿਆਂ ਨੂੰ ਦਿੱਤਾ ਹੋਇਆ, ਇਹਨਾਂ ਨੇ ਮੈਨੂੰ ਦਿੱਤਾ ਸੀ ਇਹ ਮਣਕਾ, ਤੇ ਇਹ ਅੱਜ ਤੈਨੂੰ ਦੇ ਕੇ ਜਾਣ ਲੱਗੇ ਆਂਗੇ, ਘਰ ਵਿੱਚ ਰੱਖ ਲਈ ਇਹ ਮਣਕਾ ਤੂੰ।
ਇਹ
ਇਹ ਕੱਚੀ ਲੱਸੀ ਨਾਲ ਧੋ ਕੇ ਰੱਖਿਆ ਕਰੀ, ਤੈਨੂੰ ਬਹੁਤ ਵਰ ਦੇਊਗਾ ਇਹ ਮਣਕਾ।
ਇਹ ਬਾਬੇ ਕਿਹੜੇ ਬਾਬੇ ਦਿੱਤਾ ਸੀ ਤੁਹਾਨੂੰ?
ਇਹ ਇਹਨਾਂ ਦੇ ਬਜ਼ੁਰਗਾਂ ਨੇ ਦਿੱਤਾ ਹੋਇਆਗਾ।
ਸਾਡੇ ਵੱਡੇ ਬਜ਼ੁਰਗਾਂ ਨੇ ਨੇ ਦਿੱਤਾ।
ਅੱਛਾ, ਉਹੀ ਤੂੰ ਘਰ ਦੀ ਚੀਜ਼ ਮੈਨੂੰ ਦੇ ਰਿਹਾ
ਇਹ ਸੋਨੂੰ ਤਾਂ ਦੇ ਕੇ ਜਾਣ ਲੱਗੇ ਆ ਅਸੀਂ, ਤੂੰ ਬੰਦਾ ਸਾਨੂੰ ਸਹੀ ਲੱਗਦਾਗਾ, ਦਿਲ ਦਾ ਮਾੜਾ ਨਹੀਂ ਹੈਗਾ ਤੂੰ ਬੰਦਾ।
ਇਹ ਹਰੇਕ ਬੰਦੇ ਨੂੰ ਨਹੀਂ ਦਿੱਤਾ ਜਾਂਦਾ, ਦੇਖ ਕੇ ਦੇਈਦਾ ਬੰਦਾ।
ਇੱਕ ਤੈਨੂੰ ਆ ਛੱਲਾ ਦੇ ਕੇ ਜਾਵਾਂਗੇ ਅਸੀਂ,
ਕਿ ਮੇਰੇ 'ਚ ਤੁਸੀਂ ਕੀ ਦੇਖ ਲਿਆ?
ਤੂੰ ਬੰਦਾ ਸਾਫ਼ ਹੈ, ਦਿਲ ਦਾ ਬੇਈਮਾਨ ਨਹੀਂ ਹੈਗਾ।
ਮੈਂ ਤਾਂ ਕਹਿੰਦਾ ਫਿਰ ਬਾਬਾ ਮੈਨੂੰ ਨਾਲ ਹੀ ਲਾ ਲਓ ਤੁਸੀਂ।
ਤੂੰ ਨਾਲ ਵਗ ਚੱਲ ਸ਼ੇਰਾ ਸਾਡੇ, ਪਰ ਨਾਲ ਤੈਨੂੰ ਪਤਾ ਕੀ ਆ?
ਮੈਂ ਤਾਂ ਇਹ ਕੰਮ ਕਰ ਦਿੰਦੇ ਕੋਈ ਪੈਸੇ ਦਿੰਦਾ।
ਦੇਖ ਇਹ ਛੱਲਾ ਤੈਨੂੰ ਦੇ ਕੇ ਚੱਲੇ ਹੈਗੇ ਅਸੀਂ, ਤੇ ਸੇਵਾ ਕਰਦੀ ਬਾਬਿਆਂ ਦੀ ਕੋਈ।
ਬਾਬਾ ਮੈਨੂੰ ਇਹੋ ਜਿਹੇ ਛੱਲੇ ਨਹੀਂ ਚਾਹੀਦੇ ਯਾਰ।
ਹੋਰ ਤੂੰ ਮੈਨੂੰ ਦੱਸ, ਮੈਨੂੰ ਦੱਸ ਬੱਚਾ, ਤੈਨੂੰ ਕੀ ਚਾਹੀਦਾ?
ਛੱਲਾ ਕੋਈ ਇਹੋ ਜਿਹਾ ਚਾਹੀਦਾ ਜਿਹੜਾ ਕੋਈ ਮਤਲਬ ਪ੍ਰਤਿਗਿਆ ਵਾਲਾ ਹੋਵੇ ਕੋਈ।
ਛੱਲਾ
ਠੀਕ ਆ, ਮੈਂ
ਆਪਾਂ
ਮੈਂ ਤੈਨੂੰ ਮੈਂ ਦੱਸਦਾ ਤੈਨੂੰ, ਤੈਨੂੰ ਛੱਲਾ ਨਹੀਂ ਦੇ,
ਸਮਝ ਗਿਆ ਕੀ ਕਹਿਣਾ ਚਾਹੁੰਦਾ ਇਹ।
ਜੇ ਬਾਬਾ ਤੈਨੂੰ ਦਿਖਾ ਦਾਂ ਮੈਂ, ਤੂੰ ਵੀ ਆਖ ਵੀ ਆਹ ਮੈਂ ਕੁਲਦੀਪ ਤੋਂ ਛੱਲਾ ਲੈ ਲਾ, ਕੋਈ ਇਹੋ ਜਿਹਾ ਛੱਲਾ ਦੇ ਮੈਨੂੰ।
ਨਹੀਂ ਮੈਂ ਤੈਨੂੰ ਦੱਸਦਾ, ਤੈਨੂੰ ਛੱਲਾ ਨਹੀਂ ਦਿੰਦੇ, ਫਿਰ ਤੈਨੂੰ ਸੁਰਮਾ ਦੇ ਕੇ ਜਾਵਾਂਗੇ।
ਸੁਰਮਾ ਕੀ ਕੰਮ ਆਊ ਬਾਬਾ?
ਤੂੰ ਅੱਖ 'ਚ ਪਾ।
ਨਹੀਂ ਬਾਬਾ ਜੀ, ਇਹੋ ਕੋਈ ਗੱਲ ਨਹੀਂ, ਮੈਂ ਤੁਹਾਡੇ ਹੱਥ ਦੇਖ ਕੇ ਦੱਸਦਾ ਤੁਸੀਂ, ਮੈਂ ਸਮਝ ਗਿਆ ਇਹ ਕੁੜੀ ਚਿੜੀ ਦੇ ਚੱਕਰ ਵਾਲੀ ਗੱਲ ਕਰਦਾਗਾ।
ਮੈਂ ਵੀ ਉਹੀ ਕਹਿਣਾ, ਇਹਨੂੰ ਆਪਾਂ ਸੁਰਮਾ ਦੇ ਮੇਰੇ ਅੱਖ 'ਚ ਪਾ
ਨਹੀਂ ਨਹੀਂ, ਸੁਰਮੇ ਨਾਲ ਨਹੀਂ।
ਉਹ ਚੱਕਰ ਨਹੀਂ ਬਾਬਾ, ਇਹ ਤਾਂ ਸਿਆਣੇ ਹੋ ਰਹੇ ਆ, ਇਹ ਜਿਹੜੀ ਪੜਦੇ ਤਾਂ ਹੌਲੀ ਗੱਲ ਕਰੀਦੀ ਹੁੰਦੀ ਆ।
ਚੱਲ ਮੈਂ ਹੱਥ ਦੇਖ ਕੇ ਦੱਸਦਾ ਵੀ ਤੇਰਾ ਇਹੋ ਜਿਹਾ ਕੰਮ ਬਣੂਗਾ ਕਿ ਨਾ।
ਹੱਥ ਦੀਆਂ ਲਕੀਰਾਂ ਤਾਂ ਇਹਨੇ ਮਿਟਾ ਰੱਖੀਆਂ ਨਾ।
ਇਹੋ ਜਿਹਾ ਕੀ ਕਰਦਾ ਰਿਹਾ ਸ਼ੇਰਾ, ਹੱਥ ਦੀਆਂ ਲਕੀਰਾਂ ਮਟਿਆ ਰੱਖੀਆਂ ਨੇ ਤੂੰ।
ਐਂ ਤਾਂ ਹੁਣ ਹੱਥ ਪੈਰ ਬਾਬਾ ਕੰਮ ਕਰਦੇ ਆ, ਦੇਖ ਰੰਗ ਕਰਦੇ ਆ, ਸਾਰਾ ਦਿਨ ਹੱਥ ਚ ਕੋਈ ਨਾ ਕੋਈ ਸਮਾਰ ਰਹਿੰਦਾ,
ਪਰ ਇਹਨਾਂ ਦਾ ਕੰਮ ਇਹੋ ਜਿਹਾ ਬੁਰਸ਼ਾਂ ਦਾ ਕੰਮ ਆ, ਰੰਗ ਦਾ ਕੰਮ ਆਗਾ, ਹੱਥ ਦੀ ਲਕੀਰ ਤਾਂ ਉਹਦੇ ਨਾਲ ਵੀ ਮਿਟ ਜਾਂਦੀ ਆ।
ਵਾਹ,
ਸਾਰਾ ਦਿਨ ਹੋਣਾ ਬੁਰਸ਼ ਰਹਿੰਦਾ ਹੱਥ 'ਚ। ਆ ਦੇਖ ਬਾਬਾ, ਐ
ਚੱਲ ਕੋਈ ਗੱਲ ਨਹੀਂ, ਬਾਬਿਆਂ ਨੂੰ ਭੁਲੇਖਾ ਪੈ ਗਿਆ ਸੀਗਾ, ਅਸੀਂ ਕਿਹਾ ਪਤਾ ਨਹੀਂ ਕਾਹਤੋਂ ਹੱਥਾਂ ਦੀਆਂ ਲਕੀਰਾਂ ਮਿਟੀਆਂ ਨੇ।
ਕਹਿੰਦੇ ਸਾਰਾ ਦਿਨ ਹੱਥ 'ਚ ਰਹਾ ਰਹੂਗਾ ਬੁਰਸ਼, ਫੇਰ ਤਾਂ ਲਖੀਰਾਂ ਦਾ ਮਰਨ ਵੀ ਹੈ।
ਹਾਂ ਹਾਂ ਸ਼ੇਰਾ, ਕੋਈ ਗੱਲ ਨਹੀਂ ਸ਼ੇਰਾ, ਇਹ ਤਾਂ ਹੋ ਜਾਂਦਾਗਾ।
ਚੱਲ ਫਿਰ ਬਾਬਾ ਇਹਨੂੰ ਦੇ ਦਵਾਈ ਤੇ ਫਿਰ ਆਪਾਂ ਚੱਲੀਏ।
ਆ ਇੱਕ ਤੂੰ ਮਣਕਾ ਰੱਖ, ਇਹ ਵੀ ਜਿਹੜਾ ਤੇਰਾ ਕੰਮ ਬਣਦਾ ਨਹੀਂ ਹੈਗਾ, ਇਹਨੂੰ ਨਾਲ ਲੈ ਕੇ ਜਾਇਆ ਕਰੀ, ਬਟੂਏ ਚ ਪਾ ਕੇ ਰੱਖ ਲਈ ਇਹਨੂੰ।
ਇਹਨੂੰ ਸਵੇਰੇ
ਆਹ
ਇਹ ਕੰਮ
ਸ਼ਾਮ
ਦੇਖ ਬਾਬਿਆਂ ਨੇ ਕੰਮ ਤੇਰਾ ਬਣੂਗਾ।
ਕੰਮ ਤਾਂ ਪੱਕਾ ਬਣ ਜੂ।
ਦੇਖ ਬਾਬਿਆਂ ਨੇ ਵੀ ਬਣਵਾ ਕੇ ਛਾਂਪ ਚ ਪਾਇਆ ਹੋਇਆਗਾ। ਜੇ ਤੂੰ ਨਹੀਂ ਛਾਂਪ ਪਾਉਣ ਦਾ ਸ਼ੌਕੀਨ ਹੈਗਾ ਤੇ ਤੂੰ ਇਹਨੂੰ ਬਟੂਏ ਚ ਰੱਖ ਲਈ ਬਣਾ ਕੇ।
ਤੇ ਆਹ ਕੋਈ ਛੱਲਾ ਤਾਂ ਉਹੀ ਚੀਜ਼ ਦੋ ਜਿਹੜੀ ਆਪਾਂ ਦਿਖਾ ਦਈਏ, ਦਿਖਾਏ ਤੋਂ ਕੋਈ ਜਾਂ ਕੋਈ ਬੂਟੀ ਹੋਵੇ ਕੋਈ।
ਇਹ ਇਹ ਛੱਲੇ ਇਹਦੇ ਵਿੱਚ ਮੜ ਲਿਓ ਨਾ ਇਹਨੂੰ, ਇਹ ਛੱਲੇ ਦੇ ਵਿੱਚ ਮੜ ਲਿਓ ਨਾ। ਆਹ
ਇਹ ਛੱਲੇ ਦੇ ਵਿੱਚ ਮੰਨ ਲਿਓ।
ਅੱਛਾ।
ਆਹ ਦੇਖ, ਤੈਨੂੰ ਇੱਕ ਪੁੜੀ ਦੇ ਕੇ ਚੱਲੇ ਹੈਗੇ। ਜਿਹੜਾ ਵੀ ਬੰਦਾ ਤੇਰੇ ਕੋਲੇ ਕਦੇ ਵੀ ਕੋਈ ਜਿਹਨੂੰ ਤੂੰ ਖਾਣੇ 'ਚ ਪਾ ਕੇ ਪੁੜੀ ਨੂੰ ਖਵਾਏਗਾ, ਉਹ ਬੰਦਾ ਜਿਵੇਂ ਤੂੰ ਕਵੇਂਗਾ ਉਵੇਂ ਕਰਿਆ ਕਰੂਗਾ।
ਅੱਛਾ।
ਇਹ ਬਾਬਿਆਂ ਨੇ ਮੰਤਰ ਪੜ੍ਹੇ ਆ ਇਹਦੇ 'ਚ, ਮੰਤਰ ਪੜ੍ਹ ਕੇ ਕਾਲਾ ਇਲਮ ਪੜ੍ਹ ਕੇ ਇਹ ਤਿਆਰ ਕੀਤੀ ਹੋਈ ਹੈਗੀ ਪੁੜੀ।
ਬਾਬਾ ਖਵਾ ਤਾਂ ਸਕਦੇ ਨੇ, ਕੋਈ ਦੂਰੋਂ ਦਿਖਾ ਤਾਂ ਸਕਦੇ ਆ, ਦੂਰੋਂ ਦਿਖਾਉਣ ਵਾਲੀ ਚੀਜ਼ ਦਾ ਕਰ।
ਦੂਰੋਂ ਦਿਖਾਉਣ ਦੂਰੋਂ ਦਿਖਾਉਣ ਵਾਲਾ ਹੱਲ ਵੀ ਤੇਰਾ ਇਹ ਹੋਊਗਾ।
ਖਵਾਊਂ ਕਿਵੇਂ ਮੈਂ ਕਿਸੇ ਨੂੰ?
ਜਦੋਂ ਤੂੰ ਇਹ ਕੇਰਾਂ ਦਵਾਈ ਕਿਸੇ ਲੋਟ ਤੂੰ ਖਵਾ ਸਕਦਾ ਤਾਂ ਫੇਰ ਤਾਂ ਤੇਰਾ ਕੰਮ ਸੌਖਾ ਬਣ ਜੂਗਾ।
ਅੱਛਾ।
ਜੇ ਦੂਰੋਂ ਕੋਈ ਉਹ ਕਰਨਾਗਾ ਤਾਂ ਤੈਨੂੰ ਬਾਬਿਆਂ ਨੂੰ ਇੱਕ ਪੈਸੇ ਦੇਣੇ ਪੈਣੇ ਹੈਗੇ। ਉਹਦੇ ਵਾਸਤੇ ਬਾਬੇ ਉੱਥੇ ਜਾ ਕੇ ਆਪਦੇ ਟਿੱਲੇ ਤੇ ਮੰਤਰ ਪੜ੍ਹਨਗੇ, ਉਹਦੇ ਨਾਲ ਸੇਵਾ ਕਰਨਗੇ ਬਾਬਿਆਂ ਦੀ, ਇੱਕ ਮਹੀਨਾ ਲੱਗੂਗਾ ਉਹਦੇ ਤੇ।
ਤੇ ਬਾਬਾ ਦੱਖਣਾ ਕਿੰਨੇ ਲਏਗਾ ਇਹਦੇ?
ਉਹਦਾ ਤਾਂ ਹੀ ਤੈਨੂੰ ਕਹਿ ਰਹੇ ਆ ਸ਼ੇਰਾ, ਜਿਹੜਾ ਦੂਰੋਂ ਦਿਖਾ ਕੇ ਕਰਨ ਵਾਲਾ ਕੰਮ ਹੁੰਦਾਗਾ ਉਹਦਾ ਬਾਬੇ ਗਿਆਰਾਂ ਹਜ਼ਾਰ ਰੁਪਈਆ ਲੈਂਦੇ ਹੈਗੇ।
ਤੇ ਇਹਦਾ?
ਇਹਦਾ ਕੋਈ ਗੱਲ ਨਹੀਂ, ਤੂੰ ਇਹ ਜਿੰਨੀ ਮਰਜ਼ੀ ਸੇਵਾ ਕਰਦੀ ਬਾਬਿਆਂ ਨੂੰ, ਜਦੋਂ ਤੇਰਾ ਕੰਮ ਬਣ ਗਿਆ ਉਦੋਂ ਤੂੰ ਚਾਹੇ ਬਾਬਿਆਂ ਨੂੰ ਚੋਲਾ ਸਵਾ ਕੇ ਦੇ ਦੀ ਇੱਕ।
ਤੇ ਜੇ ਬਾਬਾ ਤੁਹਾਨੂੰ ਗਿਆਰਾਂ ਹਜ਼ਾਰ ਮੈਂ ਦੇ ਦੂੰ, ਜੇ ਆਪਾਂ ਕਿਹੜਾ ਪਤਾ ਚੇਲੇ ਤੇ ਟਰਾਈ ਕਰ ਲਈ, ਇਹਨੂੰ ਖਵਾ ਕੇ ਨਾ ਦੇ ਦੇਖ
ਉਹ ਮੈਂ
ਸ਼ੇਰਾ
ਲੈਂਦੇ।
ਇਹਦਾ ਚੇਲਾ ਨਹੀਂ, ਮੈਂ ਇਹਦਾ ਗੁਰੂ ਆ।
ਇਹ ਚੀਜ਼ ਨਹੀਂ ਹੈਗੀ ਉਹ,
ਫਿਰ ਇਹਨੂੰ ਖਵਾ ਕੇ ਦੇਖ ਲੈਂਦੇ ਜੇ।
ਨਹੀਂ, ਇਹ ਨਹੀਂ ਖਵਾਈ ਜਾਂਦੀ।
ਇਹ ਬਾਬਿਆਂ ਤੇ ਅਸਰ ਨਹੀਂ ਕਰਦੀ ਹੈਗੀ।
ਫਿਰ ਮੈਨੂੰ ਨਹੀਂ ਬਾਬਾ, ਰਿਜ਼ਲਟ ਤਾਂ ਮੈਨੂੰ ਆਜੂ ਵੀ।
ਬਾਬਿਆਂ ਤੇ ਇਹ ਦਵਾਈ ਅਸਰ ਨਹੀਂ ਕਰਦੀ ਹੈਗੀ। ਬਾਬੇ ਬੜੇ ਗਿਆਨੀ ਆ, ਪੜ੍ਹੇ ਲਿਖੇ ਬਾਬੇ ਆ, ਬੜੀਆਂ ਕਾਲੇ ਇਲਮ ਪੜ੍ਹੇ ਹੋਏ ਆ ਬਾਬਿਆਂ ਦੇ।
ਤੁਹਾਡੇ ਅੰਬੂ ਨਹੀਂ ਕੋਈ ਅੰਬੂ ਨੂੰ ਖਵਾ ਕੇ ਦੇਖ ਲੈਂਦੇ ਕਿਸੇ ਨੂੰ।
ਸਾਡੇ ਨਾਲ ਕੋਈ ਅੰਬੋ ਨਹੀਂ, ਬਾਬੇ ਵਿਆਹ ਨਹੀਂ ਕਰਵਾਉਂਦੇ ਹੈਗੇ। ਬਾਬੇ ਛੜੇ ਛਾਂਟ ਰਹਿੰਦੇ ਹੈਗੇ। ਬਾਬਿਆਂ ਦਾ ਐਡਰੈਸ ਤੈਨੂੰ ਦੇ ਕੇ ਚੱਲੇ ਆ, ਬਾਬੇ ਚੰਡੀਗੜ੍ਹ ਰਹਿੰਦੇ ਆ, ਹੋਮਲੈਂਡ।
ਅੱਛਾ, ਆਏ ਤਾਂ ਮੈਨੂੰ ਪਤਾ ਉਹ ਭਗਤ ਨਹੀਂ ਰੱਖਦੇ ਹੁੰਦੇ ਬਾਬੇ ਕਹਿੰਦੇ।
ਨਹੀਂ ਨਹੀਂ, ਬਾਬੇ ਹੋਮਲੈਂਡ ਰਹਿੰਦੇ ਹੈਗੇ।
ਨਹੀਂ ਨਹੀਂ ਨਹੀਂ, ਸਾਡੇ ਕੋਲੇ ਕੋਈ ਨਹੀਂ ਹੈਗਾ।
ਕਦੇ ਮਿਲੀ ਤੂੰ ਚੰਡੀਗੜ੍ਹ ਜਾਈਂ, ਤੂੰ ਜਾ ਕੇ ਦੇਖੀ, ਉੱਥੇ ਤੇਰਾ ਬੜਾ ਜੀ ਲੱਗੂਗਾ। ਥ੍ਰੀ ਵੀ ਟੂ ਜਾ ਕੇ ਦੇਖੀ ਕਦੇ।
ਕੋਈ ਆਉ ਮੈਂ ਤੇ ਭਗਤ ਨਹੀਂ ਦੇਖ ਕੇ, ਭਗਤ ਨਹੀਂ ਹੁੰਦੇ ਬਾਬੇ ਕੋਲੇ।
ਭਗਤਨੀਆਂ ਕੋਈ ਨਹੀਂ ਹੁੰਦੀਆਂ, ਉਹ ਤਾਂ ਸੇਵਾਦਾਰ ਆ ਜਾਂਦੇ ਹੈਗੇ ਉੱਥੇ, ਕੋਈ ਕਦੇ ਮਾਂਜਾ ਮਾਰਨ ਆ ਜਾਂਦੇ ਹੈਗੇ।
ਅੱਛਾ, ਉਸੇ ਨੂੰ ਕਹਿੰਦੇ ਹੁੰਦੇ ਆ।
ਹਾਂ, ਉੱਥੇ ਡੇਰੇ ਦੀ ਸਫਾਈ ਡੇਰੇ ਦੀ ਸਫਾਈ ਕਰਨ ਆਉਂਦੇ ਆ ਬਾਬੇ, ਮਾੜੀ ਨਿਗਾਹ ਨਾਲ ਨਹੀਂ ਦੇਖਦੇ ਉਹਨਾਂ ਨੂੰ।
ਹਾਂ, ਉਹ ਤਾਂ ਪਤਾ ਸੁਣਿਆ ਮੈਂ।
ਹਾਂ, ਹੁਣ ਤੂੰ ਐਂ ਕਰ, ਬਾਹਲੀਆਂ ਗੱਲਾਂ ਨਾ ਮਾਰ,
ਆ ਜਿਹੜੇ ਵੱਡੇ ਬਾਬੇ ਨੇ।
ਬਾਹਲੀਆਂ ਗੱਲਾਂ ਨਾ ਮਾਰ, ਸਾਨੂੰ ਵੀ ਤੋਰ, ਅਸੀਂ ਵੀ ਦੂਰ ਜਾਣਾ ਹੈ।
ਅੱਗੇ ਜਾਣਾਗਾ। ਤੈਨੂੰ ਇਹ ਦਵਾਈ ਦੇ ਕੇ ਚੱਲੇ ਆ, ਰੱਖ ਤੂੰ ਇਹ।
ਅੱਛਾ, ਫਿਰ ਦਵਾਈ ਹੁਣ ਮੈਂ ਜੇ ਕੰਮ ਕਰੂ ਫੇਰ ਹੀ ਹੈ।
ਤੂੰ ਜਿਹੜੇ ਬੰਦੇ ਨੂੰ ਮਰਜ਼ੀ ਖਵਾ ਕੇ ਦੇਖ ਲਈ ਯਾਰ, ਸਾਡੇ ਬੰਨਿਓ ਚਾਹੇ ਕਿਸੇ ਵੀ ਬੰਦੇ ਨੂੰ ਖਵਾ ਕੇ ਦੇਖ ਲਈ, ਜੇ ਉਹ ਬੰਦਾ ਤੇਰੇ ਵੱਸ 'ਚ ਨਾ ਹੋਇਆ ਤਾਂ ਤੂੰ ਬਾਬਿਆਂ ਨੂੰ ਫੇਰ ਆਖੀ।
ਲੈ ਬਾਬਾ ਖਾ ਕੇ ਦੇਖ, ਜੇ ਜੇ ਤਾਂ ਤੂੰ ਮੇਰੇ ਵੱਸ ਚ ਹੋ ਗਿਆ ਖਾਦੇ ਤੋਂ, ਫੇਰ ਤਾਂ ਮੈਂ
ਅਸੀਂ ਅਸੀਂ ਤੈਨੂੰ ਨੰਬਰ ਦੇ ਦਾਂ। ਇਹ ਬਾਬੇ ਨਹੀਂ ਬੱਸ ਚ
ਬਾਬੇ ਨਹੀਂ
ਰੱਖ ਲਊ।
ਆਉਂਦੇ ਹੁੰਦੇ, ਬਾਬੇ ਨਹੀਂ ਬੱਸ ਚ ਆਉਂਦੇ ਹੁੰਦੇ।
ਵੱਸ 'ਚ ਹੁੰਦੇ, ਦਵਾਈ ਖਰਾਬ ਕਰ ਬੈਠੇਗਾ ਤੂੰ। ਤੈਨੂੰ ਦਵਾਈ ਦੇ ਕੇ ਚੱਲੇ ਆ, ਮਜ਼ਾਕ ਨਹੀਂ ਕਰੀਦਾ ਹੁੰਦਾ ਬਾਬਿਆਂ ਨਾਲ।
ਫੇਰ ਤਾਂ ਤੁਸੀਂ ਮੈਥੋਂ ਠੱਗ ਠੱਗੋਗੇ ਫਿਰ ਮੈਨੂੰ।
ਦੇਖ, ਬਾਬਿਆਂ ਨਾਲ ਮਜ਼ਾਕ ਮਾੜਾ ਹੁੰਦਾਗਾ, ਮਹਿੰਗਾ ਪੈ ਜਾਊਗਾ ਤੈਨੂੰ।
ਨਹੀਂ ਬਾਬਾ ਮਜ਼ਾਕ ਨਹੀਂ, ਪਤਾ ਤਾਂ ਫੇਰ ਹੀ ਲੱਗੂ ਨਾ ਆਪਾਂ ਨੂੰ।
ਉਹ ਤੈਨੂੰ ਜਿਹੜੇ ਕੰਮ ਵਾਸਤੇ ਦਵਾਈ ਦਿੱਤੀ ਆ ਕੋਈ, ਤੂੰ ਇਹ ਕੁੜੀ ਚਿੜੀ ਤੇ ਕਿਸੇ ਇਸਤਰੀ ਤੇ ਟਰਾਈ ਕਰਕੇ ਦੇਖ, ਇਹ ਬਾਬਿਆਂ ਤੇ ਟਰਾਈ ਨਹੀਂ ਹੁੰਦੀ ਹੁੰਦੀ ਇਹੋ ਜੀ ਦਵਾਈ।
ਚੱਲ ਬੱਚਾ ਯਾਰ, ਇਹ ਤਾਂ ਦੂਜੇ ਪਾਸੇ ਲੈ ਗਿਆ।
ਤੇ ਜੇ ਦਵਾਈ ਬਾਬਾ ਉਦੋਂ ਗਲਤ ਚੱਲ ਗਈ ਇਹ।
ਚੱਲ ਚੱਲ।
ਉਹ ਬਾਬਾ ਆਹ ਕੀ ਹੈ?
ਓਏ ਯਾਰ, ਇਹ ਕੀ, ਇਹ ਤੇਰੇ ਕੰਮ ਦੀ।
ਇਹ ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ ਸ਼ੇਰਾ, ਦੇਖਿਆ ਤੂੰ, ਦਾਰੂ ਨਹੀਂ ਆਏਗੀ ਇਹਦੇ 'ਚ, ਇਹ ਦਵਾਈ ਬਣਾ ਕੇ ਰੱਖੀ ਹੋਈ ਆ ਇਹਦੇ 'ਚ।
ਬਾਬਾ ਦਾਰੂ ਵਾਦੀ ਨਹੀਂ ਫਿਰਦੇ ਤੁਸੀਂ ਤਾਂ। ਆਹ ਦੇਖ, ਆਹ ਦੇਖ।
ਆਹ ਦੇਖ ਬਾਬਾ।
ਇਹ ਦਵਾਈ ਆ ਸ਼ੇਰਾ, ਦਾਰੂ ਨਹੀਂ ਹੈਗੀ ਇਹ।
ਦਵਾਈ ਬਣਾਈ ਹੋਈ ਆ ਇਹ।
ਇਹ ਤਾਂ ਦਾਰੂ ਹੈ ਇਹ।
ਫੇਰ ਕੀ ਆ, ਕੀ ਆ, ਦਾਰੂ ਹੀ ਆ, ਦਾਰੂ ਹੀ ਆ, ਪੀਣੀ ਆ, ਪੀਣੀ ਆ, ਬਾਬੇ ਹੀ ਆ।
ਬਾਬੇ ਹੀ ਆ, ਬਾਬੇ ਹੀ ਆ, ਫਿਰ ਬਾਬੇ ਨੇ ਪੀਣੀ ਹੈ।
ਹਾਂ ਪੀਣੀ ਆ, ਛੱਡ ਫੇਰ, ਛੱਡ ਛੱਡ ਫਿਰ, ਫੇਰ ਕੀ ਆ, ਕੀ ਆ, ਬਾਬੇ ਹੀ ਆ, ਬਾਬੇ ਹੀ ਆ, ਪੀਣੀ ਆ, ਪੀਣੀ ਆ,
ਮੈਂ ਵੀ ਮੈਂ ਵੀ ਪੀਣੀ ਹੈ। ਬਾਬੇ ਬਾਬੇ ਆਹ ਫੜਾ ਤਾਂ ਜਾਓ ਯਾਰ, ਮੈਂ ਪੀ ਲੂੰ।
ਛੱਡ ਓਏ ਯਾਰ, ਚੱਲ ਯਾਰ, ਇਹ
ਕੱਪ ਲਾ ਮੈਨੂੰ
ਬਾਬਾ ਫੜਾ ਯਾਰ।
ਕਿਹੜਾ ਬੇਕਾਰਾ ਬੰਦਾ ਇਹ।